ਇਹ ਹੈ ਜੀ 16ਵੀਂ ਪੌੜੀ ਦੀ ਚੌਥੀ ਪੰਕਤੀ, ਪੰਚਾਂ ਕਾ ਗੁਰ ਏਕ ਧਿਆਨ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਪੰਚਾਂ ਕਾ ਗੁਰ ਏਕ ਧਿਆਨ। ਪੰਚਾਂ ਕਾ, ਉਹਨਾਂ ਪੰਜ ਜਾਣਿਆਂ ਦਾ, ਠੀਕ ਹੈ ਜੀ। ਤੇ ਹੁਣ ਤੁਸੀਂ ਥੋੜ੍ਹਾ ਧਿਆਨ ਨਾਲ ਸੋਚਿਓ, ਇਹ ਵੀ ਬੜੀ ਗਹਿਰਾਈ ਵਾਲੀ ਪੰਕਤੀ ਹੈ ਜੀ, ਠੀਕ ਹੈ। ਮਨ ਦੇ ਨਾਲ ਗੱਲ ਕਰਕੇ ਦੇਖ ਲਿਓ। ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਪੰਚ ਜਨ ਕੌਣ ਆ, ਉਹ ਮਨੁੱਖ ਕਿਹੜੇ ਆ, ਠੀਕ ਆ। ਕਾ ਦਾ ਭਾਵ ਹੈ ਜੀ ਦਾ ਉਹਨਾਂ ਦਾ, ਗੁਰ ਹੈ ਜੀ, ਫਿਰ ਗੁਰ ਆ ਗਿਆ ਰਾਰੇ ਨੂੰ ਔਂਕੜ ਹੈ, ਭਾਵ ਪ੍ਰਭੂ ਪਰਮਾਤਮਾ, ਹੋਰ ਕੋਈ ਨਹੀਂ ਹੈ ਜੀ, ਠੀਕ ਹੈ। ਗੁਰ ਉਹ ਹੈ ਜੀ ਜਿਹੜਾ ਮਾਰਗ ਦਿਖਾਉਂਦਾ, ਗੁਰੂ ਉਹ ਹੁੰਦਾ ਜੀ ਜਿਹੜਾ ਸਿੱਖਿਆ ਦੇਣ ਵਾਲਾ ਹੁੰਦਾ, ਗੁਰੂ ਉਹ ਹੁੰਦਾ ਜੀ ਜਿਹੜਾ ਸੇਧ ਦੇਣ ਵਾਲਾ ਹੁੰਦਾ। ਆਪਾਂ ਅਧਿਆਪਕ ਨੂੰ ਵੀ ਗੁਰੂ ਕਹਿ ਦਿੰਦੇ ਹਾਂ, ਠੀਕ ਹੈ ਜੀ। ਅਤੇ ਇੱਥੇ ਗੁਰ ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਆ ਗਿਆ, ਚਾਹੇ ਮਾਰਗ ਦਿਖਾਉਣ ਵਾਲਾ ਕਹਿ ਲਓ, ਚਾਹੇ ਸਿੱਖਿਆ ਦੇਣ ਵਾਲਾ ਕਹਿ ਲਓ, ਸੇਧ ਦੇਣ ਵਾਲਾ ਕਹਿ ਲਓ ਜੀ, ਠੀਕ ਹੈ। ਏਕ ਹੈ ਜੀ ਇੱਕ, ਕੇਵਲ ਇੱਕੋ ਇੱਕ, ਠੀਕ ਹੈ, ਦੂਸਰਾ ਨਹੀਂ ਹੈ ਜੀ। ਕੱਕੇ ਨੂੰ ਔਂਕੜ ਆ ਗਈ, ਉਹਦੇ ਵਰਗਾ ਹੋਰ ਨਹੀਂ ਹੈ। ਧਿਆਨ, ਪਹਿਲਾਂ ਵੀ ਗੱਲ ਆਈ ਸੀ ਜੀ ਸੁਰਤ, ਮਨ ਤੇ ਸੁਰਤ, ਠੀਕ ਹੈ ਜੀ। ਮਨ ਤੇ ਸੁਰਤ ਵਿੱਚ ਕੀ ਫਰਕ ਹੈ? ਸੁਰਤ ਵਿੱਚ ਧਿਆਨ ਹੁੰਦਾ ਜੀ, ਠੀਕ ਹੈ। ਧਿਆਨ ਜਦੋਂ ਉੱਚਾ ਹੋ ਜਾਂਦਾ, ਜਦੋਂ ਸੁਰਤ ਉੱਚੀ ਹੋ ਜਾਂਦੀ ਆ, ਉਹ ਮਨ ਨੂੰ ਸਿੱਧੇ ਪਾਸੇ ਲੈ ਆਉਂਦਾ ਜੀ। ਜਦੋਂ ਮਨ ਭਾਰਾ ਹੋ ਜਾਂਦਾ, ਉਹ ਸੁਰਤ ਨੂੰ ਵੀ ਨੀਵੇਂ ਗਲਤ ਪਾਸੇ ਲਿਆਉਂਦਾ ਜੀ, ਠੀਕ ਹੈ। ਪੰਚਾਂ ਕਾ ਗੁਰ ਏਕ ਧਿਆਨ, ਜਿਹੜੇ ਉਹ ਪੰਜ ਜਨ ਨੇ ਨਾ, ਜਿਹੜੇ ਪ੍ਰਭੂ ਪਰਮਾਤਮਾ ਦਾ ਹੁਕਮ ਮੰਨਣ ਵਾਲੇ, ਉਸਦੇ ਗੁਣ ਗਾਉਣ ਵਾਲੇ, ਉਸਦੇ ਨਾਲ ਪ੍ਰੀਤੀ ਪਾਉਣ ਵਾਲੇ, ਉਸਦੇ ਹੁਕਮ ਨੂੰ ਸਮਝਣ ਵਾਲੇ, ਉਸਦੇ ਹੁਕਮ ਵਿੱਚ ਚੱਲਣ ਵਾਲੇ, ਮੰਨਣ ਵਾਲੇ, ਉਹਨਾਂ ਪੰਜ ਜਣਾਂ ਦਾ ਜਿਹੜਾ ਧਿਆਨ ਆ ਉਹ ਸਿਰਫ ਇੱਕ ਗੁਰੂ ਭਾਵ ਇੱਕ ਪ੍ਰਭੂ ਪਰਮਾਤਮਾ ਵਿੱਚ ਟਿਕਿਆ ਰਹਿੰਦਾ। ਉਹ ਅੱਗੇ ਪਿਛਲੀ ਪੌੜੀ ਵਿੱਚ ਵੀ ਆਇਆ ਸੀ ਜੀ, ਮੰਨੇ Nanak ਭਵੇ ਨਾ ਭਿੱਖ। ਉਹ ਦਰ ਬਦਰ ਨਹੀਂ ਫਿਰਦੇ, ਉਹ ਮੰਗਦੇ ਨਹੀਂ ਫਿਰਦੇ। ਉਹ ਇਹ ਨਹੀਂ ਕਹਿੰਦੇ ਵੀ ਯਾਰ ਮੈਨੂੰ ਤਾਂ ਕੱਲ੍ਹ ਨੂੰ ਗੱਡੀ ਚਾਹੀਦੀ ਸੀ, ਮੈਨੂੰ ਗੁਰਦੁਆਰੇ ਮਿਲੀ ਨਹੀਂ, ਮੈਂ ਬਾਬੇ ਕੋਲ ਚਲਿਆ ਜਾਂਦਾ। ਮੈਨੂੰ ਧੀ ਪੁੱਤਰ ਚਾਹੀਦਾ ਸੀ ਵੀ ਆਹ ਸਾਲ ਮਿਲਿਆ ਨਹੀਂ, ਮੈਂ ਬਾਬੇ ਕੋਲ ਚਲਿਆ ਜਾਂਦਾ। ਉਹ ਮੰਗਦੇ ਫਿਰਦੇ ਰਹਿੰਦੇ ਨੇ। ਇੱਥੇ ਮੰਗਣਾ ਨਹੀਂ ਜੀ, ਇੱਥੇ ਬਸ ਇਹ ਆ ਪਰਮਾਤਮਾ ਦੇ ਨਾਲ ਧਿਆਨ ਲਾ ਲੈਣਾ। ਜਿਵੇਂ ਇੱਕ ਨਵ ਜੰਮੇ ਬੱਚੇ ਦੀ ਮਾਂ ਦਾ ਧਿਆਨ, ਜੇ ਚੰਗੀ ਮਾਂ ਹੋਊਗੀ, ਜੇ ਵਧੀਆ ਮਾਂ ਹੋਊਗੀ, ਤਾਂ ਉਸਦਾ ਧਿਆਨ ਆਪਣੇ ਬੱਚਿਆਂ ਵਿੱਚ ਹੋਊਗਾ। ਮਾਫ ਕਰਨਾ ਜੀ, ਅੱਜ ਕੱਲ੍ਹ ਇਹੋ ਜਿਹੀਆਂ ਮਾਵਾਂ ਵੀ ਦੇਖੀਆਂ ਜਿਹੜੀਆਂ ਬੱਚਾ ਜੰਮਣ ਸਾਰ ਸੁੱਟ ਦਿੰਦੀਆਂ ਨੇ।
ਜਾਂ ਬੱਚਾ ਜੰਮ ਕੇ ਪਤਾ ਨਹੀਂ ਕਿੱਥੇ ਫਿਰਦਾ ਹੁੰਦਾ, ਖਬਰਾਂ ਸੁਣਨ ਨੂੰ ਮਿਲਦੀਆਂ ਵੀ ਸਾਰਾ ਸਾਰਾ ਦਿਨ ਬੱਚੇ ਨੂੰ ਖਾਣ ਨੂੰ ਨਹੀਂ ਦਿੰਦੇ, ਆਪ ਨਸ਼ਿਆਂ ਵਿੱਚ ਡੁੱਬੇ ਪਏ ਹੁੰਦੇ ਆ, ਆਪ ਫੈਸ਼ਨ ਕਰਕੇ ਕਲੱਬਾਂ ਵਿੱਚ ਗਈਆਂ ਹੁੰਦੀਆਂ ਜੀ। ਅਤੇ ਜਿਹੜੀ ਵਧੀਆ ਮਾਂ ਗਾ, ਉਸ ਦਾ ਧਿਆਨ ਹਮੇਸ਼ਾ ਆਪਣੇ ਬੱਚੇ ਵੱਲ ਹੁੰਦਾ ਵੀ ਉਸ ਨੂੰ ਕਿਤੇ ਭੁੱਖ ਤਾਂ ਨਹੀਂ ਲੱਗੀ, ਉਸ ਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਜਾਂ ਕਹਿ ਦਈਏ ਉਸਦੇ ਪੋਤੜੇ ਤਾਂ ਨਹੀਂ ਧੋਣ ਵਾਲੇ, ਜਾਂ ਡਾਈਪਰ ਤਾਂ ਨਹੀਂ ਬਦਲਣ ਵਾਲੇ। ਭਾਵ ਇਹੀ ਆ, ਉਵੇਂ ਹੀ ਜਿਵੇਂ ਇੱਕ ਮਾਂ ਦਾ ਧਿਆਨ ਆਪਣੇ ਬੱਚੇ ਵਿੱਚ ਹੁੰਦਾ, ਉਵੇਂ ਹੀ ਉਸ ਪੰਚ ਜਨ ਦਾ, ਉਸ ਭਗਤ ਦਾ, ਉਸ ਪ੍ਰਭੂ ਦੇ ਪਿਆਰੇ ਦਾ ਜਿਹੜਾ ਧਿਆਨ ਹੁੰਦਾ ਨਾ, ਉਸੇ ਪ੍ਰਭੂ ਪਰਮਾਤਮਾ ਵਿੱਚ ਟਿਕਿਆ ਰਹਿੰਦਾ। ਠੀਕ ਹੈ ਜੀ। ਇਹ ਬੜੀਆਂ ਜਿਹੜੀਆਂ ਜ਼ਿੰਦਗੀ 'ਚ ਆਮ ਜੋ ਆਪਣੇ ਨਾਲ ਵਾਚਰਦਾ ਜਾਂ ਆਪਣੇ ਨਾਲ ਹੁੰਦਾ ਹੈ, ਇਹ ਗੁਰੂ ਸਾਹਿਬਾਨ ਉਹਨਾਂ ਦੀਆਂ ਐਗਜ਼ੈਂਪਲਾਂ ਦਿੰਦੇ ਆ ਜੀ। ਅਤੇ ਬੜਾ ਸੌਖਾ ਜੇ ਇਹ ਚੀਜ਼ ਸਮਝ ਲਈਏ। ਲੋਕ ਸਵਾਲ ਕਰਦੇ ਨੇ ਵੀ ਇੱਦਾਂ ਹੋ ਨਹੀਂ ਸਕਦਾ ਵੀ ਜਾਂ ਤਾਂ ਤੁਸੀਂ ਕੰਮ ਕਰੋਗੇ ਜਾਂ ਤੁਹਾਡਾ ਧਿਆਨ ਪਰਮਾਤਮਾ ਵੱਲ ਹੋਊ ਜਾਂ ਤੁਸੀਂ ਜਾਪ ਨਹੀਂ ਕਰ ਸਕਦੇ। ਸਮਝੇ ਨਹੀਂ ਗੇ ਜੀ ਉਹ ਚੀਜ਼ ਨੂੰ। ਪਰਮਾਤਮਾ ਦਾ ਨਾਮ ਜਪਣਾ ਇਹ ਨਹੀਂ ਹੈ ਕਿ ਬੈਠ ਕੇ, ਕਿਉਂਕਿ ਸਮਝਾਇਆ ਹੀ ਗਲਤ ਗਿਆ। ਨਾਮ ਜਪਣਾ ਆਪਾਂ ਕੀ ਕਹਿੰਦੇ ਹਾਂ ਜੀ, ਬੈਠ ਕੇ ਵਾਹਿਗੁਰੂ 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 ਕਰੋ, ਇਸ ਨੂੰ ਨਾਮ ਜਪਣਾ ਨਹੀਂ। ਮਾਫ ਕਰਨਾ ਜੀ, ਆਪਣੀ ਸੋਚ ਅਨੁਸਾਰ, ਆਪਣੀ ਸਮਝ ਅਨੁਸਾਰ ਜਿਹੜਾ ਮੈਨੂੰ ਲੱਗਦਾ ਹੈ ਉਹ ਨਾਮ ਜਪਣਾ ਇਹ ਨਹੀਂ ਹੈ। ਪਹਿਲਾਂ ਜਪ ਦੀ ਵੀ ਪਰਿਭਾਸ਼ਾ ਕੀਤੀ ਸੀ ਆਪਾਂ, ਤਿੰਨ ਤਰ੍ਹਾਂ ਦੇ ਜਪ ਹੁੰਦੇ ਆ ਜੀ, ਸਾਧਾਰਨ ਜਪ, ਵਾਚਕ ਜਪ, ਅਜਪਾ ਜਪ ਕਹਿ ਲਓ ਜਿਹਨੂੰ, ਅਤੇ ਇੱਕ ਲਿਵ ਜਪ। ਠੀਕ ਹੈ। ਜਪ ਇੱਕ ਤਾਂ ਹੁੰਦਾ ਮੂੰਹ ਰਾਹੀਂ ਬੋਲ ਕੇ ਕਰਨਾ, ਜਿਵੇਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੂਜਾ ਹੁੰਦਾ ਜਿਹਦੇ 'ਚ ਕਦੇ ਕਦੇ ਲੋਕ ਕਰਦੇ ਨੇ, ਆਪਾਂ ਨੂੰ ਫਿਸ ਫਿਸ ਦੀ ਆਵਾਜ਼ ਆਉਂਦੀ, ਜਿਵੇਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਿਸਪਰ ਜਿਹਨੂੰ ਕਹਿ ਦਿੰਦੇ ਆ, ਜਾਂ ਹੌਲੀ ਬੋਲਣਾ। ਤੀਜਾ ਹੁੰਦਾ ਬੰਦੇ ਦੇ ਮਨ ਵਿੱਚ ਹੋਣਾ। ਠੀਕ ਹੈ ਜੀ। ਹਰ ਇੱਕ ਚੀਜ਼ ਹੈ ਜਿਹੜੀ ਉਹ ਡੈਡੀਕੇਸ਼ਨ ਭਾਲਦੀ ਹੈ ਜੀ, ਮਿਹਨਤ ਭਾਲਦੀ ਆ, ਘਾਲਣਾ ਘਾਲਣੀ ਭਾਲਦੀ ਹੈ ਜੀ। ਅਤੇ ਜਦੋਂ ਘਾਲਣਾ ਘਾਲਣ ਲੱਗ ਜਾਂਗੇ, ਆਪਣੇ ਮਨ ਦੇ ਅੰਦਰ ਹੌਲੀ ਹੌਲੀ ਆਟੋਮੈਟਿਕਲੀ ਉਸ ਪ੍ਰਭੂ ਪਰਮਾਤਮਾ ਦਾ ਨਾਮ ਚੱਲਣ ਲੱਗ ਜਾਏਗਾ ਜੀ। ਨਾਮ ਪਹਿਲਾਂ ਵੀ ਗੱਲ ਕੀਤੀ ਸੀ, ਉਸ ਦਾ ਸ਼ੁਕਰਾਨਾ ਕਰਨਾ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੀ ਨਾਮ ਹੈ। ਜਿਵੇਂ ਬਿਨਾਂ ਸਮਝੇ ਆਪਾਂ ਸਾਹ ਲੈ ਲੈਂਦੇ ਹਾਂ ਨਾ, ਉਵੇਂ ਬਿਨਾਂ ਸਮਝੇ ਉਸ ਦਾ ਸ਼ੁਕਰਾਨਾ ਵੀ ਹੋਏਗਾ। ਉਸ ਪਰਮਾਤਮਾ ਦੇ ਨਾਲ ਗੱਲਬਾਤ ਕਰਨੀ ਵੀ ਉਸ ਦਾ ਨਾਮ ਜਪਣਾ ਹੈ। ਉਸ ਦੀ ਨਾਲ ਪ੍ਰੀਤ ਪਾਉਣੀ, ਉਸ ਨੂੰ ਪਿਆਰ ਕਰਨਾ, ਉਸ ਨੂੰ ਯਾਦ ਕਰਨਾ ਵੀ ਇੱਕ ਨਾਮ ਜਪਣਾ ਹੈ ਜੀ। ਜਿਵੇਂ ਮਾਫ ਕਰਨਾ ਜੀ, ਨਵੀਂ ਵਿਆਹੀ ਹੁੰਦੀ ਆ ਜਾਂ ਨਵਾਂ ਵਿਆਹਿਆ ਹੁੰਦਾ, ਜਾਂ ਅੱਜ ਕੱਲ੍ਹ ਜਿਵੇਂ ਬੋਆਏਫਰੈਂਡ ਗਰਲਫਰੈਂਡ ਬਣਦੇ ਆ ਜੀ, ਕਈ ਵਾਰ ਧਿਆਨ ਹੁੰਦਾ ਵੀ ਕੀ ਕਰਦਾ ਹੋਣਾ ਜਾਂ ਕੀ ਕਰਦੀ ਹੋਵੇਗੀ, ਧਿਆਨ ਉੱਧਰ ਹੀ ਟਿਕਿਆ ਹੁੰਦਾ। ਉਵੇਂ ਪਰਮਾਤਮਾ ਦੇ ਨਾਲ ਗੱਲਾਂ ਕਰਨੀਆਂ, ਉਹ ਸਾਡਾ ਖਸਮ ਹੈ ਜੀ ਪਰਮਾਤਮਾ। ਠੀਕ ਹੈ। ਖਸਮ ਹੁੰਦਾ ਘਰ ਵਾਲਾ, ਠੀਕ ਹੈ ਜੀ। ਅਤੇ ਅਸੀਂ ਉਸ ਦੀਆਂ ਘਰ ਵਾਲੀਆਂ ਨੇ, ਸਾਡੀ ਰੂਹ ਆ ਜਿਹੜੀ ਆਪਣੇ ਅੰਦਰ। ਜਿਵੇਂ ਪਰਮਾਤਮਾ ਦਾ ਅਸਲੀ ਹੈ ਜੀ ਨਾਮ ਪਰਮ ਆਤਮਾ, ਸ੍ਰੇਸ਼ਟ ਆਤਮਾ, ਉੱਚੀ ਆਤਮਾ, ਵਧੀਆ ਆਤਮਾ, ਅਤੇ ਅਸੀਂ ਜੀਵ ਇਸਤਰੀਆਂ ਉਸ ਦੀਆਂ ਆਤਮਾਵਾਂ ਹਾਂ। ਠੀਕ ਹੈ ਜੀ। ਅਸੀਂ ਆਤਮਿਕ ਰੂਪ 'ਤੇ ਉਸ ਪ੍ਰਭੂ ਪਰਮਾਤਮਾ ਦੀਆਂ ਇਸਤਰੀਆਂ ਹਾਂ, ਠੀਕ ਹੈ ਜੀ। ਅਤੇ ਧਿਆਨ ਸਾਡਾ ਉਸ ਪਰਮਾਤਮਾ ਵਿੱਚ ਟਿਕਿਆ ਰਹੇ। ਅਤੇ ਗੁਰੂ ਮਹਾਰਾਜ ਵੀ ਇਹੀ ਗੱਲ ਸਮਝਾਉਂਦੇ ਨੇ ਵੀ ਹੇ ਮਨਾ, ਜਿਹੜੇ ਉਹ ਪੰਚ ਜਨ ਨੇ ਨਾ, ਜਿਹੜੇ ਪੰਜ ਪਿਆਰੇ ਨੇ ਨਾ, ਮਨ ਨੂੰ ਗੱਲ ਹੋ ਰਹੀ ਹੈ ਜੀ, ਫਿਰ ਉਹਨਾਂ ਦਾ ਧਿਆਨ ਜਿਹੜਾ ਗਾ ਬਾਕੀ ਸਾਰਿਆਂ ਤੋਂ ਛੱਡ ਕੇ ਆਪਣੇ ਪਰਮਾਤਮਾ ਵਿੱਚ ਲੱਗਿਆ ਰਹਿੰਦਾ ਹੈ, ਠੀਕ ਹੈ ਜੀ। ਆਓ ਦੇਖਦੇ ਹਾਂ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਸਮਝਾਉਂਦੇ ਨੇ ਜੀ।